ਫੇਰ ਜਾਂਦਾ। ਮਹਾਰਾਜ ਤੁਹਾਡੇ ਕਹਿੰਦੇ ਤਿਆਗ ਦੀ ਮਹਿੰਦੀ ਥੋੜਾ ਲੈ ਚੱਲੀ ਸੀ, ਤੁਸੀਂ ਹੱਥ ਹੀ ਫੇਰ ਜਾਂਦੇ ਹਨਾ। ਤੇ ਭਾਈ ਦਇਆ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ ਕਲਗੀਆਂ ਵਾਲਿਆਂ ਨੂੰ, ਲੱਗਾ ਹੋਇਆ ਦਾਤਾ ਦੱਸ ਪਿੱਛੇ ਕਿਹੜੀ ਗੱਲ ਦੇ, ਉਹ ਬੱਚਿਆਂ ਦੀਆਂ ਪੀੜਾਂ ਤਾਂ ਪੰਖੇਰੂ ਵੀ ਨਹੀਂ ਝੱਲਦੇ। ਮਹਾਰਾਜ ਲੱਖਾਂ ਹੀ ਗਰੀਬ ਮਾਪੇ ਇਸ ਜੱਗ ਉੱਤੇ ਆਏ ਨੇ, ਕੱਫਣੋਂ ਬਗੈਰ ਦੱਸ ਕੀਂਦੇ ਪੁੱਤ ਗਏ ਨੇ। ਮਹਾਰਾਜ ਜੀ ਕਹਿੰਦਾ ਕੱਪੜਿਆਂ ਤੋਂ ਕੱਫਣ ਤੋਂ ਬਿਨਾਂ ਤਾਂ ਨਹੀਂ ਨਾ ਕੋਈ ਗਿਆ, ਗਰੀਬ ਤੋਂ ਗਰੀਬ ਮਾਪੇ ਇਸ ਸੰਸਾਰ ਤੇ ਆਏ ਆ। ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਭਾਈ ਦਇਆ ਸਿੰਘ ਜੀ ਕਹਿੰਦੇ ਪੱਗ ਲਾ ਕੇ ਸਿਰ ਦੀ ਦੋ ਟੋਟਕੇ ਬਣਾ ਦੇ।